ਬਾਈ ਕਹਿੰਦੇ ਜਦੋਂ ਆਪਾਂ ਪਸ਼ੂ ਨੂੰ ਦੁੱਧੋਂ ਛੱਡਦੇ ਆ, ਕੋਈ 6ਵੇਂ ਮਹੀਨੇ ਹਟ ਜਾਂਦਾ, ਕੋਈ 7ਵੇਂ ਮਹੀਨੇ ਹਟ ਜਾਂਦਾ, ਉਸ ਤੋਂ ਬਾਅਦ ਯਾਰ ਅਗਲੇ ਸੂਏ ਨਾ ਪਸ਼ੂ ਕਈ ਵਾਰੀ ਵੀ ਬਹੁਤ ਘੱਟ ਦੁੱਧ ਦਿੰਦੇ ਆ, ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੁੰਦਾ ਹਨਾ।
ਹੂੰ ਹੂੰ ਬਈ। ਹਾਂ, ਮੱਝਾਂ। ਠੀਕ ਹੈ।
ਵੀ ਉਦੋਂ ਡਾਈਟ ਪਲਾਨ ਆਪਾਂ ਕੀ ਰੱਖਣਾ, ਕੀ ਉਹਨੂੰ ਫੀਡ ਪਾਉਣੀ ਹੈ ਨਾ, ਉਹਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ।
ਪਹਿਲਾਂ ਤਾਂ ਤੁਸੀਂ ਬਈ ਇਹ ਜਿਹੜਾ ਸਵਾਲ ਆ ਤੁਹਾਡਾ ਪੂਰਾ ਸੋਹਣਾ ਵਧੀਆ ਸਵਾਲ ਹੈ।
ਹੂੰ।
ਮੱਝਾਂ ਤਾਂ ਦੁੱਧੋਂ ਆਪੇ ਹੀ ਜਾਂਦੀਆਂ ਜ਼ਿਆਦਾਤਰ, ਕੋਈ ਹੁੰਦਾ ਘਰ, ਜਿਵੇਂ ਇੱਕ ਘਰ ਮੇਰੇ ਕੋਲੇ ਹੈਗਾ ਨਾਨਕਸਰ, ਉਹਨਾਂ ਦੀਆਂ ਮੱਝਾਂ ਵੀ ਜਿਵੇਂ ਅੱਜ ਚੋਈਆਂ ਤੇ ਸੁਬਾਹ ਸੂਪੀਆਂ ਹਨਾ, ਉਹ ਤਾਂ ਦੁੱਧ ਦਿੰਦੀਆਂ, ਉਹ ਮੰਨ ਲਓ ਲੰਮਾ ਟਾਈਮ ਦੁੱਧ ਦਿੰਦੀਆਂ, ਪਰ ਉਹ ਦਿੰਦੀਆਂ 4-4 5-5 ਕਿਲੋ ਹੀ ਆ।
ਠੀਕ ਹੈ ਜੀ। ਹੂੰ। ਹੂੰ। ਅੱਛਾ, ਦਿਨਾਂ ਤੱਕਰ ਵੀ ਦੁੱਧ ਦੇਈ ਜਾਂਦੇ ਆ।
ਹਾਂ, ਉਹ ਦਿੰਦੀਆਂ, ਇਹ ਆਪਣੇ ਕੋਲੇ ਪ੍ਰੂਫ ਵੀ ਆ, ਆਪਾਂ ਨੰਬਰ ਵੀ ਦੇ ਦਿਆਂਗੇ ਬੰਦੇ ਦਾ ਵੀ ਜੇ ਕਿਸੇ ਨੇ ਪੁੱਛਣਾ, ਨੀਲੇ ਸਰਪੰਚ ਕੇ ਆ ਬਾਈ ਹਨਾ ਬਾਈ ਕੁਸ਼ਲਦੀਪ ਸਿੰਘ ਨਾਨਕਸਰ, ਕੁਸ਼ਲਦੀਪ ਸਿੰਘ ਢਿੱਲੋਂ ਨੀ ਕਿੱਕੀ, ਉਹਦੇ ਨਾਲ ਹੁੰਦਾ ਬਾਈ ਨੀਲਾ ਸਰਪੰਚ, ਉਹਨਾਂ ਦੇ ਮੱਝਾਂ ਇਹ, ਆਪਾਂ ਹੀ ਜਾਂਦੇ ਆ ਉਹਨਾਂ ਦੇ, ਇਹੀ ਕਰਦੇ ਆ।
ਹੂੰ ਆ ਬਹੁਤ। ਠੀਕ ਹੈ ਜੀ। ਕਿਹੜਾ ਪਿੰਡ ਦੱਸਿਆ ਜੀ? ਨਾਨਕ। ਠੀਕ ਹੈ ਜੀ। ਹੂੰ।
ਕੋਈ ਐ ਨਹੀਂ ਕੋਈ ਵੱਖਰਾ ਟੀਕਾ ਨਹੀਂ ਭਰ ਰਹੇ ਆਪਾਂ, ਨਾਰਮਲ ਟੀਕਿਆਂ ਤੇ ਹੀ ਉਹਨਾਂ ਦੇ ਵੱਲੋਂ ਰਵਾ ਹੀ ਇਹੋ ਜਿਹਾ ਵੀ ਪਸ਼ੂ ਸ਼ਾਮ ਨੂੰ ਪਰ ਦੁੱਧ ਨਹੀਂ, ਦੁੱਧ ਉਹ 4 3 4 3 4 ਕਿਲੋ ਦੁੱਧ, ਕਹਿੰਦਾ ਲੰਮਾ ਟਾਈਮ ਦੁੱਧ ਦੇਣਾ।
ਹੂੰ। ਅੱਛਾ, ਪਹਿਲਾਂ ਤੋਂ ਹੀ ਘੱਟ ਦਿੰਦਾ।
ਹਾਂ, ਇੱਕ ਪਸ਼ੂ ਦੇਖ 300 ਦਿਨ ਦਾ ਦੁੱਧ ਗਿਣਦੇ ਹੁੰਦੇ ਆਪਾਂ ਸੂਏ ਦਾ ਹਨਾ।
ਹੂੰ ਹੂੰ ਹੂੰ।
300 ਦਿਨ ਤੁਸੀਂ ਸਮਝ ਲਓ ਵੀ ਕੋਈ ਵੀ ਜਿਹੜਾ ਟੀਕੇ ਦੇ ਉੱਪਰ ਮੈਂਸ਼ਨ ਹੁੰਦਾ, ਉਹ ਪਸ਼ੂ ਦੇ 300 ਦਿਨ ਦਾ ਦੁੱਧ ਹੁੰਦਾ, ਗਾਵਾਂ ਦਾ ਵੀ ਮੱਝਾਂ ਦਾ ਵੀ।
ਠੀਕ ਹੈ ਜੀ। ਠੀਕ ਆ।
ਫਿਰ ਉਹ ਤਾਂ ਤੁਹਾਨੂੰ ਪਤਾ ਨਾ ਵੀ 300 ਦਿਨ ਚ ਜਿਵੇਂ ਸ਼ੁਰੂ 'ਚ ਉਹਨੇ 20 ਦਿੱਤਾ, ਫਿਰ 17 ਕਰ ਗਈ, ਫਿਰ 15 ਕਰ ਗਈ, ਲੰਮਾ ਟਾਈਮ ਉਹਨਾਂ ਨੇ ਇੱਕੋ ਜਿਹਾ ਦੁੱਧ ਦਿੰਦੀਆਂ ਉਹ।
ਹੂੰ।
ਠੀਕ ਹੈ, ਸ਼ੁਰੂ ਤੋਂ 4 ਕਿਲੋ ਤੋਂ 3 ਕਿਲੋ ਤੇ ਜਾ ਕੇ ਮੰਨ ਕੇ ਚੱਲ ਸੂ ਪੈਂਦੀਆਂ 2.5 3 ਕਿਲੋ, 4 ਜਾਂ 5 ਵੱਧ ਤੋਂ ਵੱਧ ਆ। ਉਹਨਾਂ ਦੇ ਪਸ਼ੂ ਬਹੁਤ ਚੰਗੇ ਆ, ਰਾਜੀ ਬਹੁਤ ਆ, ਪਰ ਦੁੱਧ ਇੰਨਾ ਕੁ ਦਿੰਦੇ ਆ।
ਹੂੰ। ਹੂੰ।
ਉਹ ਤਾਂ ਦੁੱਧੋਂ ਜਾਂਦਾ ਹੀ ਨਹੀਂ, ਨਾ ਹੀ ਉਹਨਾਂ ਨੇ ਕਦੇ ਪੁੱਛਿਆ ਵੀ ਚੱਲ ਤੁਸੀਂ ਪੁੱਛਿਆ ਨਾ। ਪਰ ਡਰਾਈ ਪਸ਼ੂ ਆਮ ਮੱਝਾਂ ਆਪਣੇ ਨਾਰਮਲ 6ਵੇਂ 7ਵੇਂ ਮਹੀਨੇ ਜਾਂਦੀਆਂ ਦੁੱਧੋਂ।
ਹੂੰ। ਛੇਵੇਂ ਸੱਤਵੇਂ ਜਾਂਦੀਆਂ, ਹਾਂ।
ਹਾਂ, 6ਵੇਂ 7ਵੇਂ ਮਹੀਨੇ ਦੁੱਧੋਂ ਜਾ ਵੜਦੀਆਂ।
ਹੂੰ।
ਉਸ ਤੋਂ ਬਾਅਦ ਤੁਸੀਂ ਪਹਿਲਾਂ ਤਾਂ ਮੇਨ ਬਾਈ, ਸਭ ਤੋਂ ਮੇਨ, ਜੇ ਤਾਂ ਪਸ਼ੂ ਦੁੱਧੋਂ ਜਾਂਦਾ ਆਪੇ ਜਾਂਦਾ ਤਾਂ ਸਹੀ ਹੈ, ਜੇ ਤੁਸੀਂ ਦੁੱਧੋਂ ਛੱਡਦੇ ਆ ਪਸ਼ੂ ਨੂੰ, ਕਈ ਵਾਰੀ ਮੱਝਾਂ ਵੀ ਨਹੀਂ ਜਾਂਦੀਆਂ, ਸਭ ਤੋਂ ਮੇਨ ਤਾਂ ਤੁਸੀਂ ਪਹਿਲਾਂ ਥਣਾਂ ਦਾ ਵੇਖਣਾ ਵੀ ਕਿਸੇ ਥਣ 'ਚ ਕੋਈ ਦਿੱਕਤ ਤਾਂ ਨਹੀਂ, ਕੋਈ ਭੂਰ ਛਿੱਟਾ ਜਾਂ ਕੋਈ ਛਿੱਡੀ ਜਾਂ ਕੋਈ ਸੋਜ, ਦੁੱਧ ਸੰਘਣਾ ਹੋ ਗਿਆ ਹੋਵੇ, ਐਵੇਂ ਤੁਸੀਂ ਪਸ਼ੂ ਨੂੰ ਛੱਡਣਾ ਨਹੀਂ, ਡਰਾਈ ਨਹੀਂ ਕਰਨਾ ਜਿੰਨਾ ਚਿਰ ਉਹ ਥਣ ਸੈੱਟ ਨਹੀਂ ਹੁੰਦਾ।
ਹੂੰ। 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 ਹੂੰ।
ਆਪਦੇ ਡਾਕਟਰ ਦੀ ਰਾਏ ਲਓ, ਉਹਨੂੰ ਸਹੀ ਕਰਕੇ, ਠੀਕ ਹੈ, ਉਹਨੂੰ ਮੈਡੀਸਨ ਦੇ ਕੇ ਦੁੱਧੋਂ ਛੱਡੋ।
ਹੂੰ।
ਵੀ ਗਾਂਹ ਵਾਲੇ ਸੂਏ ਇਹ ਨਾ ਹੋਵੇ ਬਈ ਸ਼ੁਰੂ 'ਚ ਪਸ਼ੂ ਨੂੰ ਮਸਟਾਈਟਸ ਹੋ ਜਾਏ ਜਾਂ ਸੂਣ ਤੋਂ ਪਹਿਲਾਂ ਹੋ ਜੇ।
ਜਾਂ ਵੀ ਥਣਾਂ ਦੇ ਵਿੱਚ
ਠੀਕ ਹੈ, ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ, ਆਪਾਂ ਕਹਿੰਦੇ ਪਸ਼ੂ ਲੇਵਾ ਬਣਾਉਂਦਾ ਤੇ ਕਈ ਵਾਰੀ ਸੋਜ ਹੋ ਕੇ ਹੋ ਜਾਂਦੀ ਮਸਟਾਈਟਸ, ਉਹ ਫਿਰ ਕਵਰ ਨਹੀਂ ਹੁੰਦੀ, ਉਹ ਫਿਰ ਥਣ ਜਾਂਦਾ।
ਨਹੀਂ, ਥਣਾਂ ਦੇ ਵਿੱਚ ਦਵਾਈ ਵੀ ਭਰੀ ਜਾਊਗੀ ਫਿਰ ਉਦੋਂ?
ਥਣਾਂ 'ਚ ਦਵਾਈ ਉਹ ਪਸ਼ੂਆਂ ਦੇ ਭਰੀ ਜਾਂਦੀ ਹੈ ਬਈ, ਵੀ ਜਿਹੜੇ ਪਸ਼ੂ ਮੰਨ ਕੇ ਚੱਲੋ ਜਿਵੇਂ ਗਾਵਾਂ ਮੱਝਾਂ 'ਚ ਤਾਂ ਤੁਹਾਨੂੰ ਪਤਾ ਕੋਈ ਦਿੱਕਤ ਨਹੀਂ ਆਉਂਦੀ, ਜਿਵੇਂ ਜਿਹੜੀ ਗਾਂ ਦੁੱਧੋਂ ਨਹੀਂ ਜਾ ਰਹੀ ਤਾਂ ਟਿਊਬਾਂ ਆਉਂਦੀਆਂ ਇੱਕ ਤੇ ਉਹ ਭਰੀਆਂ ਜਾਂਦੀਆਂ ਥਣਾਂ 'ਚ।
ਹੂੰ। ਹੂੰ। ਹੂੰ।
ਕੋਈ ਨਹੀਂ, ਆਪਾਂ ਦੱਸ ਵੀ ਦੇਵਾਂਗੇ ਬਾਈ ਨੂੰ, ਕਿਉਂ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਨੀ। ਕੋਈ ਫੋਨ, ਹਾਂ, ਉਹ ਕਮੈਂਟ ਕਰਿਓ, ਆਪਾਂ ਉਹ ਪਰਸਨਲੀ ਫੋਨ ਕਰ ਲੈ ਤੈਨੂੰ, ਆਪਾਂ ਉਹਨੂੰ ਦੱਸ ਦਿਆਂਗੇ ਵੀ ਕਿਹੜੀਆਂ ਟਿਊਬਾਂ ਆਉਂਦੀਆਂ।
ਆ ਵੀ ਜਿਹਨੂੰ ਬਾਈ ਦਿੱਕਤ ਹੋਈ ਉਹ ਕਮੈਂਟ ਕਰਿਓ ਜੋ ਵੀਡੀਓ ਤੇ। ਹਾਂ ਹਾਂ।
ਤੇ ਉਹ ਭਲਾ ਪਸ਼ੂ ਥੱਲੇ 15 ਕਿਲੋ ਦੁੱਧ ਆ, ਤੁਸੀਂ ਉਹ 4 ਟਿਊਬਾਂ ਭਰ ਕੇ ਛੱਡ ਦਿਓ, ਪਰ ਉਹ 2 ਮਹੀਨੇ ਦੁੱਧ ਚ ਆਉਂਦੀਆਂ।
ਹੂੰ ਹੂੰ। ਹੂੰ।
ਇਹ ਚੀਜ਼ ਦਾ ਧਿਆਨ ਰੱਖਣਾ ਪਊਗਾ ਵੀ ਇਹ 2 ਮਹੀਨੇ ਪਹਿਲਾਂ ਹੀ ਭਰੀਆਂ ਜਾਣਗੀਆਂ। ਜੇ ਤੁਸੀਂ ਡੇਢ ਮਹੀਨਾ ਪਹਿਲਾਂ ਭਰਦੀਆਂ ਟਿਊਬਾਂ ਤੇ ਉਹ ਜੇ 15 ਦਿਨ ਬਾਅਦ ਚ ਮੰਨ ਲਓ 15 ਦਿਨ ਉਹ ਵਿੱਚ ਜਾਵੜੇ ਦੁੱਧ 'ਚ, ਉਹ ਦੁੱਧ ਖਰਾਬ ਹੋਣ ਲੱਗ ਜੂਗਾ ਡੇਅਰੀ ਵਾਲੇ ਦਾ।
ਠੀਕ ਹੈ ਜੀ। ਹੂੰ।
ਵੀ 2 ਮਹੀਨੇ ਪਸ਼ੂ ਆਪਾਂ ਚੋਣਾ ਨਹੀਂ, ਕਹਿਣ ਦਾ ਮਤਲਬ ਵੀ 2 ਮਹੀਨੇ ਪਹਿਲਾਂ ਡਰਾਈ ਕਰੋ ਤੇ ਉਹ ਟਿਊਬਾਂ ਭਰ ਕੇ ਛੱਡ ਦਿਓ, ਮਸਟਾਈਟਸ ਨਹੀਂ ਹੁੰਦੀ, ਥਣ ਸਹੀ ਰਹਿਣਗੇ, ਪਰ ਪਹਿਲਾਂ ਮਸਟਾਈਟਸ ਨਾ ਹੋਵੇ।
ਠੀਕ ਹੈ ਜੀ। ਤੇ ਖੁਰਾਕ ਦਾ ਕੀ ਕੀ ਧਿਆਨ ਦੇਣਾ ਜੀ ਇਹ ਤੋਂ ਬਾਅਦ?
ਖੁਰਾਕ ਦਾ ਬਈ ਧਿਆਨ ਇਹ ਆ ਵੀ 7ਵੇਂ ਮਹੀਨੇ 'ਚ ਬੱਚਾ ਜਿਹੜਾ ਮੱਝ ਦਾ ਉਹ 4 ਕਿਲੋ ਦਾ ਹੁੰਦਾ, 8ਵੇਂ 'ਚ 8 ਕਿਲੋ ਦਾ, 9ਵੇਂ 'ਚ 16 ਕਿਲੋ ਦਾ ਤੇ 10ਵੇਂ 'ਚ 32 ਕਿਲੋ ਦਾ ਹੋ ਕੇ ਪਸ਼ੂ ਸੂ ਪੈਂਦਾ।
ਹੂੰ। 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 ਹੂੰ।
40 ਕਿਲੋ ਦੇ ਬੱਚੇ ਵੀ ਹੁੰਦੇ ਆ, 50 ਦੇ ਵੀ ਹੁੰਦੇ ਆ ਜਿਹੜੇ ਚੰਗੇ ਟੀਕਿਆਂ ਦੇ ਆ।
ਵੀ ਘੱਟੋ ਘੱਟ 32 ਕਿੱਲੋ।
ਘੱਟੋ ਘੱਟ ਮੰਨ ਲਓ ਵਜਨ ਆਪਾਂ ਇਹ ਮੈਟਰ ਕਰ ਰਹੇ ਆ ਵੀ 4 ਕਿਲੋ ਦਾ ਐਗਜ਼ਾਮਪਲ ਮੇਰੀ ਇਹ ਹੈ ਵੀ ਬੱਚਾ ਮਗਰਲੇ 4 ਮਹੀਨਿਆਂ 'ਚ ਹੀ ਵੱਧਦਾ, ਦੁੱਗਣਾ ਹੋਈ ਜਾਂਦਾ।
ਹੂੰ। ਹੂੰ।
ਵੀ ਭਲਾ ਉਹ 10 ਕਿਲੋ ਦਾ ਉਹ 20 ਦਾ ਹੋ ਜੂ, 25 ਦਾ ਹੋ ਜੂ, 30 ਦਾ, ਐ ਮੰਨ ਕੇ ਚਲੋ ਉਹਨੇ ਦੁੱਗਣਾ ਹੋਈ ਜਾਣਾ ਹਰ ਮਹੀਨੇ, ਠੀਕ ਹੈ।
ਹੂੰ। ਹੂੰ। ਹੂੰ।
ਇਹ ਮੇਨ ਆ, ਇਹ ਮੱਝਾਂ ਦੀ ਗੱਲ ਹੈ। ਐਂ ਹੀ ਗਾਵਾਂ 'ਚ 6ਵੇਂ ਮਹੀਨੇ 'ਚ 4 ਕਿਲੋ ਦਾ ਤੇ 7ਵੇਂ 'ਚ, ਠੀਕ ਹੈ, ਵੱਧ ਜਾਂਦਾ, ਉਵੇਂ 9ਵੇਂ ਤੱਕ 32 ਦਾ ਹੋ ਕੇ ਬਸ ਸੂ ਪੈਂਦਾ।
ਤੇ ਖੁਰਾਕ ਫਿਰ 7ਵੇਂ ਮਹੀਨੇ ਤੋਂ ਸ਼ੁਰੂ ਕਰਨੀ ਆਪਾਂ?
ਖੁਰਾਕ ਚਲੋ ਆਪਾਂ ਓਨਾ ਚਿਰ ਤਾਂ ਦੁੱਧ ਚੋਣਾ ਹੀ ਆ ਪਸ਼ੂ ਨੂੰ, ਨਾਰਮਲ ਖੁਰਾਕ ਫੀਡ ਫੂਡ ਪਾਈ ਜਾਂਦੇ ਆ।
ਹੂੰ। ਹੂੰ।
ਉਸ ਤੋਂ ਬਾਅਦ ਤੁਸੀਂ ਇੱਕ ਤਾਂ ਡਰਾਈ ਫੀਡ ਬਈ ਕੋਈ ਵੀ, ਜੇ ਕੋਈ ਬੰਦਾ ਨਹੀਂ ਪਾ ਸਕਦਾ ਡਰਾਈ ਫੀਡ ਤਾਂ ਤੁਸੀਂ ਕੋਈ ਵੀ ਬਾਈਪਾਸ ਫੈਟ ਵਾਲਾ ਪਾਊਡਰ ਲੈ ਆਓ, ਕੋਈ ਵੀ ਬਾਈਪਾਸ ਫੈਟ ਵਾਲਾ, ਕੋਈ ਵੀ ਆਪਦੇ ਡਾਕਟਰ ਦੀ ਰਾਏ ਨਾਲ।
ਠੀਕ ਹੈ। ਹੂੰ।
ਆਪਾਂ ਕਿਸੇ ਪਾਊਡਰ ਦਾ ਨਾਂ ਨਹੀਂ ਲੈਣਾ, ਠੀਕ ਹੈ, ਆਪਾਂ ਕਿਸੇ ਦੀ ਮਸ਼ਹੂਰੀ ਤਾਂ ਕਰਨੀ ਨਹੀਂ ਨਾ। ਕੋਈ ਵੀ ਬਾਈਪਾਸ ਫੈਟ ਹੋਵੇ ਜਿਹੜੇ ਪਾਊਡਰ 'ਚ, ਉਹ ਲੈ ਆਓ, ਠੀਕ ਹੈ।
ਹੂੰ।
1.5-2 ਮਹੀਨੇ ਪਹਿਲਾਂ ਤੁਸੀਂ ਵਾਈਟਮ ਐਚ ਸ਼ੁਰੂ ਕਰੋ।
ਠੀਕ ਹੈ ਜੀ।
ਹਾਂ, ਇੱਕ ਚੀਜ਼ ਦਾ ਨਾਮ ਮੈਂ ਜ਼ਰੂਰ ਲਵਾਂਗਾ, ਟ੍ਰਾਂਜੈਕਸ਼ਨ ਫੀਡ, ਜਿਹਦੇ ਮੈਂ ਰਿਜ਼ਲਟ ਦੇਖੇ ਆ, ਉਹ ਤੁਸੀਂ 1 ਮਹੀਨਾ ਪਹਿਲਾਂ ਪਸ਼ੂ ਨੂੰ ਜ਼ਰੂਰ ਪਾਓ, ਠੀਕ ਆ।
ਹੂੰ। ਹੂੰ।
ਇਹ ਡਰਾਈ ਫੀਡ ਆ। ਤੇ ਹਾਂ, ਤੇਲ ਨਾ ਦਿਆ ਕਰੋ ਬਾਈ, ਆਪਾਂ ਤੇਲ ਨਹੀਂ ਰਿਕਮੈਂਡ ਕਰਦੇ। ਤੇਲ ਇੱਕ ਇਹੋ ਜਿਹੀ ਚੀਜ਼ ਹੈ ਵੀ ਜੇ ਚਲੋ ਕਿਸੇ ਦੇ ਬਾਹਲਾ ਹੀ ਕੀੜਾ ਵੀ ਦੇਣਾ ਹੀ ਦੇਣਾ ਤੇਲ, ਤਾਂ ਇੱਕ ਦਿਨ ਛੱਡ ਕੇ ਤੁਸੀਂ ਕੋਈ ਵੱਧ ਤੋਂ ਵੱਧ 100 ਗ੍ਰਾਮ ਤੇਲ ਤਾਂ ਦੇ ਸਕਦੇ ਆ, ਪਰ ਡੇਲੀ ਤੇਲ ਨਾ ਦਿਓ, ਠੀਕ ਹੈ।
ਹੂੰ। ਹੂੰ।
ਇਹ ਲਿਵਰ ਤੇ ਫੈਟ ਚੜਾ ਦਿੰਦੀ ਹੈ ਇਹ ਚੀਜ਼।
ਹੂੰ।
ਬਾਅਦ ਚ ਕਈ ਵਾਰੀ ਆਪਾਂ ਨੂੰ ਲੱਗਦਾ ਯਾਰ ਵੀ ਪਸ਼ੂ ਦੁੱਧ ਤੇ ਨਹੀਂ ਆਇਆ, ਇਹ ਪੱਠੇ ਨਹੀਂ ਖਾਂਦਾ, ਇਹ ਪ੍ਰੋਬਲਮ ਜ਼ਿਆਦਾ ਤੇਲ ਕਰਕੇ ਆਉਂਦੀ ਹੈ।
ਹੂੰ। ਹੂੰ। ਤੇਲ ਜਮ੍ਹਾਂ ਹੀ ਨਹੀਂ ਦੇਣਾ।
ਤੇਲ ਮੈਂ ਤਾਂ ਨਹੀਂ ਕਹਿੰਦਾ ਗਾ, ਚਲੋ ਹੁਣ ਜਿਹੜੇ ਪੁਰਾਣੇ ਬੰਦੇ ਆ ਜਾਂ ਕਈ ਮੈਨੂੰ ਕਹਿਣਗੇ, ਕਈ ਗਿਆਨ ਵੀ ਦੇਣਗੇ ਹਨਾ, ਉਹਨਾਂ ਨੂੰ ਆਪਾਂ ਨਹੀਂ ਹਰੇਕ ਨੂੰ ਐ ਨਹੀਂ ਕਹਿੰਦੇ, ਪਰ ਮੇਰੀ ਸੋਚ ਆ ਵੀ ਤੁਸੀਂ ਪਸ਼ੂ ਤੁਹਾਨੂੰ ਇੱਕ ਵਾਰੀ ਤੇਲ ਤੇ ਘਿਓ ਨਾਲ ਮੋਟਾ ਜ਼ਰੂਰ ਦਿਸੂਗਾ।
ਹੂੰ। ਹੂੰ।
ਆਪਣੇ ਵੀ ਜਿਹੜਾ ਬੰਦਾ ਜ਼ਿਆਦਾ ਘਿਓ ਖਾਂਦਾ, ਠੀਕ ਹੈ, ਦਸੌਰੀ ਚਲੋ ਦੇਸੀ ਕੋਈ ਵੀ ਕੋਲੇਸਟ੍ਰੋਲ ਉਹਦਾ ਵੱਧ ਆਣਾ, ਜ਼ਿਆਦਾ weight, heavy weight ਵੀ ਪਸ਼ੂਆਂ 'ਚ ਮਾੜਾ।
ਹੂੰ। ਹੂੰ। ਹੂੰ।
ਅਟੈਕ ਹੋਣ ਦੇ ਜਿਹੜੇ ਪਸ਼ੂ ਆਪਾਂ ਕਹਿੰਦੇ ਯਾਰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ ਹਨਾ।
ਹੂੰ। ਹੂੰ।
ਆ ਪਿੱਛੇ ਜੇ ਮੱਝ ਮਰੀ ਹੈ ਭੱਟੀਏ, ਠੀਕ ਹੈ, ਹੁਣ ਉਹਦਾ ਹੈਵੀ weight ਕਰਕੇ ਹੀ ਉਹ ਮਰੀ ਹੈ, ਕਿਉਂ ਆਪਾਂ ਕਿਹੜਾ ਪਸ਼ੂਆਂ ਨੂੰ ਕੋਈ ਸੈਰ ਕਰਾਉਣੇ ਆ, ਠੀਕ ਹੈ।
ਹੂੰ। ਹੂੰ।
ਤੇਲ ਤੋਂ ਤਾਂ ਪਰਹੇਜ਼ ਹੀ ਕਰੋ, ਬਾਈਪਾਸ ਫੈਟ ਦਿਓ, ਠੀਕ ਹੈ, ਪਾਊਡਰ ਪਾ ਦਿਓ।
ਹੂੰ। ਹੂੰ।
ਇਹ ਵੈਸੇ ਕੱਲੀ ਬਾਈਪਾਸ ਫੈਟ ਵੀ ਮਿਲ ਜਾਂਦੀ ਹੈ ਫੈਕਟਰੀਆਂ ਫੂਕਟਰੀਆਂ 'ਚੋਂ, ਜਿਹੜੇ ਬੰਦੇ ਨੂੰ ਨੌਲੇਜ ਆ ਉਹ ਲੈ ਸਕਦਾ।
ਠੀਕ ਹੈ, ਜਾਂ ਬਸ ਡਰਾਈ ਫੀਡ ਕਰ ਲੈ ਕੋਈ ਵੀ ਸ਼ੁਰੂ।
ਹਾਂ, ਤੇ ਮਿਨਰਲ ਮਿਕਸਚਰ ਰੈਗੂਲਰ ਤੁਸੀਂ ਪਾਓ, ਭਲਾ ਪਸ਼ੂ ਗੱਭਣਾ ਭਲਾ ਖਾਲੀ ਹੈ, ਉਹ ਤੁਸੀਂ ਪਾਉਣਾ ਹੀ ਹੈ ਡਰਾਈ ਫੀਡ।
ਤੇ 2 ਮਹੀਨੇ ਪਹਿਲਾਂ ਵਿਟਾਮਿਨ ਐਚ, 2 ਮਹੀਨੇ ਪਹਿਲਾਂ।
ਹਾਂ, ਵਾਈਟਮ ਐਚ ਤੁਸੀਂ 1.5-2 ਮਹੀਨੇ ਪਹਿਲਾਂ ਸ਼ੁਰੂ ਕਰ ਦਿਓ, ਡੇਲੀ ਦਾ 20 ml ਦੇਈ ਚੱਲੋ, 2 ਲੀਟਰ ਪਿਆ ਦਿਓ, ਕਹਿਣ ਦਾ ਮਤਲਬ ਹੈ ਸੂਣ ਤੋਂ ਪਹਿਲਾਂ।
ਅੱਛਾ, 20 ਦੇ ਸਕਦੇ ਹਾਂ ਆਪਾਂ, ਹੈਂ? ਇੱਕ ਟਾਈਮ ਕਿ ਦੋਨੇ ਟਾਈਮ?
ਹਾਂ, ਕੋਈ ਵੀ ਪਾ ਨਹੀਂ, 2 ਟਾਈਮ।
10 ਟਾਈਮ?
10 10 ਦੇ ਦਿਓ, ਜਿਵੇਂ ਕੋਈ ਹੋਰ ਬਹੁਤ ਆਉਂਦੇ ਆ, ਐਡਰੈਚ ਗੋਲਡ ਵਗੈਰਾ ਆਉਂਦਾ, ਬਹੁਤ ਆਉਂਦੇ ਆ। ਤੇ ਵਾਈਟ ਮੈਚ ਤੁਸੀਂ 15 20 ਇੱਕ ਟਾਈਮ ਦੇਈ ਚੱਲੋ, ਪਹਿਲਾਂ ਦੇਈ ਚੱਲੋ, ਮਹੀਨਾ ਕੁ ਪਹਿਲਾਂ ਆ ਕੇ ਵਧਾ ਦਿਓ ਉਹਨੂੰ।
ਠੀਕ ਹੈ, ਠੀਕ।
ਜੇ ਬਾਕੀ ਪਸ਼ੂ ਦੇ ਸਿਰ ਤੇ ਆ, ਦੇਖੋ ਜੇ ਤੁਹਾਡਾ ਪਸ਼ੂ 10 ਕਿਲੋ ਦੁੱਧ ਵਾਲਾ ਤਾਂ 20 ਤੋਂ 30 ml ਬਹੁਤ ਹੈ, ਹਨਾ? ਤੇ ਵੱਧ ਤੋਂ ਵੱਧ ਐਂਡ 40 ਦੀ ਡੋਜ਼ ਆ ਜੇ ਪਸ਼ੂ 15 15 ਕਿਲੋ ਦੁੱਧ ਵਾਲਾ।
ਅੱਛਾ, ਵਾਈਟ ਐਮਐਚ ਦੀ ਡੋਜ਼ ਹੁੰਦੀ ਹੈ?
ਹਾਂ, ਉੱਪਰ ਲਿਖੀ ਹੁੰਦੀ ਹੈ ਬਾਈ।
ਅੱਛਾ ਅੱਛਾ, ਨਹੀਂ ਮੈਂ ਨਹੀਂ ਖਿਆਲ
ਹਾਂ, ਉੱਪਰ ਲਿਖੀ ਹੁੰਦੀ ਹੈ। ਤੇ ਰੋਟੀ ਤੇ ਪਾ ਕੇ ਤੁਸੀਂ ਨਾਰਮਲ ਦੇ ਦੇਣਾ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਸ਼ੂ ਨਾਰਮਲ ਹੀ ਖਾ ਜਾਂਦਾ ਹੈ।
ਤੇ ਬਾਈ ਜਿੰਨੇ ਵੀ ਵੀਰ ਵੀਡੀਓ ਵੇਖਦੇ, ਸ਼ੇਅਰ ਇੱਕ ਤਾਂ ਜ਼ਰੂਰ ਕਰ ਦਿਓ, ਤੇ ਇੱਕ ਜਿਹੜੇ ਵੀ ਸਵਾਲ ਹੋਏ ਨਾ, ਜੇ ਕਿਸੇ ਵੀ ਵੀਰ ਦਾ ਦਿਮਾਗ ਦੇ ਵਿੱਚ ਸਵਾਲ ਹੁੰਦਾ, ਉਹ ਤੁਸੀਂ ਕਰ ਦਿਆ ਕਰੋ ਸਵਾਲ ਕਮੈਂਟਾਂ ਦੇ ਵਿੱਚ, ਤੇ ਆਪਾਂ ਹਰ ਰੋਜ਼ ਹੀ ਤਕਰੀਬਨ ਕੋਸ਼ਿਸ਼ ਕਰਿਆ ਕਰਾਂਗੇ, ਜਿੰਨੇ ਵੀ ਕੋਈ ਮੈਟਰ ਹੋਏ ਤੁਹਾਡੇ, ਉਹਨਾਂ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਆਪਾਂ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗੇ। ਤੇ ਬਾਈ ਹੋਰਾਂ ਨੇ ਕਈ ਫਾਰਮ ਖੜੇ ਵੀ ਕਰਵਾਏ ਆ ਤੇ ਕਾਫੀ ਚਿਰ ਦੇ ਕੰਮ ਕਰਦੇ ਆ, ਕਈਆਂ 'ਚ ਘਾਟੇ ਹੁੰਦੇ ਵੀ ਵੇਖੇ ਤੇ ਕਈਆਂ 'ਚ ਨਫੇ ਹੁੰਦੇ ਵੀ ਵੇਖੇ ਆ।
ਹਾਂ, ਉਹ ਅਗਲੇ ਦੇ ਸਿਰ ਤੇ ਆ।
ਹੈਂ?
ਹਾਂ, ਜੇ ਆਪਾਂ ਪਸ਼ੂ ਲਿਆ ਕੇ ਧਿਆਨ ਹੀ ਨਹੀਂ ਦੇਣਾ ਹਨਾ, ਫਿਰ ਤਾਂ ਘਾਟਾ ਹੀ ਆ।
ਤੇ ਪਰ ਤਜਰਬਾ ਬਾਈ ਜੀ ਇਹਨਾਂ ਕੋਲੇ ਬਹੁਤ ਆ, ਤੇ ਚਲੋ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਤਕਰੀਬਨ ਕੋਸ਼ਿਸ਼ ਕਰਿਆ ਕਰਾਂਗੇ ਹਰ ਰੋਜ਼ ਦੇਣ ਦੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।